ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਵੇਲੇ ਅਸੀਂ ਅਮਰਗੜ੍ਹ ਪਿੰਡ ਵਿਖੇ ਮੌਜੂਦ ਹਾਂ। ਛੋਟੀਆਂ ਭੰਗਲਾਂ ਇਸ ਪਿੰਡ ਨੂੰ ਕਿਹਾ ਜਾਂਦਾ ਹੈ ਔਰ ਇੱਥੇ ਇੱਕ ਦਰਦਨਾਕ ਹਾਦਸਾ ਵਾਪਰਿਆ। ਦੱਸਦੀ ਇੱਥੇ ਇੱਕ ਦਰਦਨਾਕ ਘਟਨਾ ਹੋਈ ਹੈ। ਇੱਕ ਨੌਜਵਾਨ ਨੇ ਆਪਣੇ ਹੀ ਦੋਸਤ ਦੇ ਪਿਤਾ ਦਾ ਕਤਲ ਕਰ ਦਿੱਤਾ। ਆ ਉਹੀ ਘਰ ਹੈ, ਉਹਦੇ ਬੈਕ ਸਾਈਡ ਤੇ ਤੁਸੀਂ ਦੇਖੋ ਐਸਐਚਓ ਸਾਹਿਬ ਵੀ ਮੌਜੂਦ ਨੇ ਆਪਣੀ ਟੀਮ ਦੇ ਨਾਲ ਔਰ ਡੈੱਡ ਬਾਡੀ ਜਿਹੜੀ ਹੈ ਉਹ ਘਰ ਦੇ ਪਿਛਲੇ ਪਾਸੇ ਪਈ ਹੋਈ ਹੈ ਔਰ ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚੀ ਹੋਈ ਹੈ। ਪਿੰਡ ਦੇ ਲੋਕ ਵੀ ਇਕੱਠੇ ਹੋ ਚੁੱਕੇ ਨੇ। ਲੇਕਿਨ ਜਿਹੜੀ ਇਹ ਘਟਨਾ ਹੈ, ਜਿੰਨੀ ਕੁ ਅਸੀਂ ਜਾਣਕਾਰੀ ਪਿੰਡ ਪਹੁੰਚ ਕੇ ਇਕੱਤਰਿਤ ਕਰ ਪਾਏ ਉਹਦੇ ਆਧਾਰ ਤੇ ਗੱਲ ਕਰੀਏ ਤਾਂ ਮ੍ਰਿਤਕ ਦਾ ਨਾਮ ਪਰਮਜੀਤ ਹੈ, ਉਸ ਦੀ ਵਾਈਫ ਦਾ ਵੀ ਨਾਮ ਪਰਮਜੀਤ ਹੈ ਔਰ ਪਰਮਜੀਤ ਕੌਰ ਵੀ ਜਿਹੜੀ ਹੈ ਉਹ ਘਾਇਲ ਹੋਈ ਹੈ, ਉਸ ਦੇ ਵੀ ਬਹੁਤ ਸੱਟਾਂ ਵੱਜੀਆਂ ਹਨ। ਔਰ ਜਿਹੜੀ ਅੱਜ ਸਿਚੁਏਸ਼ਨ ਬਣੀ ਉਹ ਇਹ ਬਣੀ ਹੈ ਕਿ ਪਰਮਜੀਤ ਸਿੰਘ ਜੋ ਕਿ ਮ੍ਰਿਤਕ ਹੈ ਆਪਣੀ ਵਾਈਫ ਪਰਮਜੀਤ ਕੌਰ ਨਾਲ ਇਸ ਘਰ ਵਿੱਚ ਆਉਂਦਾ, ਮਨਜੀਤ ਕੋਲ ਆਪਣਾ ਫੋਨ ਵਾਪਸ ਲੈਣ ਆਉਂਦਾ ਔਰ ਜੋ ਦੱਸਿਆ ਜਾ ਰਿਹਾ ਇੱਥੇ ਆ ਕਿ ਜਾਣਕਾਰੀ ਅਸੀਂ ਇਕੱਠੀ ਕਰ ਪਾਏ ਹਾਂ ਕਿ ਪਰਮਜੀਤ ਕੌਰ ਤੇ ਪਰਮਜੀਤ ਸਿੰਘ ਦਾ ਪੁੱਤਰ ਹੈ ਭੁਪਿੰਦਰ। ਭੁਪਿੰਦਰ ਅਤੇ ਦੱਸਿਆ ਜਾ ਰਿਹਾ ਕਿ ਮਨਜੀਤ ਨੇ ਪਰਮਜੀਤ ਸਿੰਘ ਦਾ ਜਿਹੜਾ ਫੋਨ ਆ ਉਹ ਜਿਹੜਾ ਘਰੋਂ ਚੱਕ ਲਿਆ ਸੀ ਤੇ ਉਸ ਤੋਂ ਬਾਅਦ ਵੇਚ ਵੇਚ ਦਿੱਤਾ ਸੀ ਜਾਂ ਵੇਚਣਾ ਸੀ, ਹੱਲੇ ਇਹ ਗੱਲ ਕਲੀਅਰ ਨਹੀਂ ਹੋਈ। ਤਾਂ ਪਰਮਜੀਤ ਸਿੰਘ ਕੱਲ੍ਹ ਰਾਤ ਵੀ ਇੱਥੇ ਆਉਂਦੇ ਆ ਆਪਣਾ ਫੋਨ ਵਾਪਸ ਲੈਣ ਤੇ ਕੱਲ੍ਹ ਰਾਤ ਉਹਨਾਂ ਨੂੰ ਮਨਜੀਤ ਨਹੀਂ ਮਿਲਦਾ। ਅੱਜ ਸਵੇਰੇ ਜਦ ਪਰਮਜੀਤ ਆਪਣੀ ਘਰ ਵਾਲੀ ਵਾਲੀ ਪਰਮਜੀਤ ਕੌਰ ਨਾਲ ਇਸ ਘਰ ਵਿੱਚ ਆਉਂਦੇ ਤਾਂ ਪਹਿਲਾਂ ਕਿ ਦੱਸਿਆ ਜਾ ਰਿਹਾ ਕਿ ਆ ਘਰ ਦਾ ਦਰਵਾਜ਼ਾ ਉਸ ਨੂੰ ਅੰਦਰੋਂ ਬੰਦ ਕਰ ਦਿੰਦੇ ਆ। ਉਸ ਤੋਂ ਬਾਅਦ ਮਨਜੀਤ ਕੋਲੋਂ ਆਪਣਾ ਫੋਨ ਵਾਪਸ ਮੰਗਦੇ ਆ। ਮਨਜੀਤ ਦਾ ਭਰਾ ਸਮਝੌਤਾ ਕਰਾਉਣ ਦੀ ਵੀ ਕੋਸ਼ਿਸ਼ ਕਰਦਾ ਹੈ ਕਿ ਮੈਂ ਜਦੋਂ ਫੋਨ ਵਾਪਸ ਮਿਲ ਗਿਆ ਉਸ ਤੋਂ ਬਾਅਦ ਤੁਹਾਨੂੰ ਦੇ ਦੂੰਗਾ, ਲੇਕਿਨ ਪਰਮਜੀਤ ਕਹਿੰਦੇ ਕਿ ਉਨੀ ਦੇਰ ਤੱਕ ਮੈਂ ਮਨਜੀਤ ਦਾ ਫੋਨ ਜਿਹੜਾ ਆ ਆਪਣੇ ਨਾਲ ਲੈ ਜਾਂਦਾ। ਉਸ ਤੋਂ ਬਾਅਦ ਕਿਹਾ ਸੁਣੀ ਹੋ ਜਾਂਦੀ ਆ, ਹੱਥੋਂ ਪਾਈ ਹੋ ਜਾਂਦੀ ਆ, ਗੱਲ ਵੱਧ ਜਾਂਦੀ ਆ ਤੇ ਗੱਲ ਇੰਨੀ ਵੱਧ ਜਾਂਦੀ ਆ ਕਿ ਮਨਜੀਤ ਜਿਹੜਾ ਆ ਹਥਿਆਰ ਦੇ ਨਾਲ, ਦੱਸਿਆ ਜਾ ਰਿਹਾ ਕਿ ਕਿਰਪਾਨ ਦੇ ਨਾਲ ਪਰਮਜੀਤ ਸਿੰਘ ਦੇ ਸਿਰ ਤੇ ਕਈ ਵਾਰ ਕਰਦਾ, ਜਿਸ ਤੋਂ ਬਾਅਦ ਪਰਮਜੀਤ ਸਿੰਘ ਦੀ ਮੌਕੇ ਤੇ ਮੌਤ ਹੋ ਜਾਂਦੀ ਤੇ ਉਸ ਦੇ ਨਾਲ ਪਰਮਜੀਤ ਕੌਰ ਨੂੰ ਵੀ ਜ਼ਖਮੀ ਕਰ ਦਿੰਦਾ, ਜੋ ਇਸ ਸਮੇਂ ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਹੈ। ਔਰ ਦੱਸਿਆ ਜਾ ਰਿਹਾ ਤਾਂ ਉਹਨਾਂ ਦਾ ਗੁੱਟ ਜਿਹੜਾ ਆ ਉਹ ਕਾਫੀ ਵੱਢ ਹੋ ਗਿਆ ਤੇ ਉਹਦੀ ਵੀ ਜਿਹੜੀ ਕੰਡੀਸ਼ਨ ਹਲੇ ਠੀਕ ਨਹੀਂ ਆ ਔਰ ਪਰਮਜੀਤ ਸਿੰਘ ਦੀ ਮੌਕੇ ਤੇ ਮੌਤ ਹੋ ਗਈ ਆ। ਮਨਜੀਤ ਜਿਹੜਾ ਮੌਕੇ ਤੋਂ ਭੱਜ ਗਿਆ, ਭੁਪਿੰਦਰ ਵੀ ਜਿਹੜਾ ਆ ਉਹ police ਦੇ ਕੋਲ ਹੈ, police ਨੇ ਉਸ ਨੂੰ ਫੜ ਲਿਆ, police ਨੇ ਕਾਬੂ ਕਰ ਲਿਆ। ਲੇਕਿਨ ਹਾਲਾਤ ਦੇਖੋ ਕਿੱਧਰ ਜਾ ਰਹੇ ਆ ਕਿ ਇੱਕ ਫੋਨ ਬਦਲੇ ਇੱਕ ਪਰਿਵਾਰ ਜਿਹੜਾ ਉੱਜੜ ਗਿਆ, ਪਰਿਵਾਰ ਖਾਲੀ ਹੋ ਗਿਆ, ਪਰਿਵਾਰ ਮੁੱਦਾ ਪੈ ਗਿਆ। ਪਰਮਜੀਤ ਸਿੰਘ ਜਹਾਨੋਂ ਚਲੇ ਗਏ, ਜਿਹੜੀ ਪਰਮਜੀਤ ਕੌਰ ਹੈ ਉਹ ਜ਼ਖਮੀ ਹੋ ਗਈ ਹੈ, ਪੁੱਤਰ ਜਿਹੜਾ ਆ ਉਸ ਦਾ ਪਿਤਾ ਜਿਹੜਾ ਆ ਇਸ ਜਹਾਨੋਂ ਚਲਾ ਗਿਆ। ਔਰ ਪਿੱਛੇ ਵਜ੍ਹਾ ਕੀ ਆ? ਇੱਕ ਫੋਨ ਆਪਣੇ ਪਿਤਾ ਹੀ ਚੋਰੀ ਕਰਕੇ ਉਹ ਵੇਚਣ ਜਾ ਰਹੇ ਸੀਗੇ। ਪੇ ਨੇ ਕਿੰਨੀ ਮਿਹਨਤ ਨਾਲ, ਕਿੰਨੀ ਮੁਸ਼ੱਕਤ ਨਾਲ ਘਰ ਦੀ ਚੀਜ਼ ਬਣਾਈ ਹੋਵੇਗੀ, ਪੁੱਤ ਨੂੰ ਵੱਡਾ ਕੀਤਾ ਔਰ ਅੰਤ ਦੇਖੋ ਕਿਸ ਤਰੀਕੇ ਹੋਇਆ। ਤੇ ਜੋ ਘਟਨਾ ਦੱਸੀ ਜਾ ਰਹੀ ਹੈ ਇਹੀ ਦੱਸੀ ਜਾ ਰਹੀ ਹੈ ਕਿ ਪਰਮਜੀਤ ਸਿੰਘ ਕੱਲ੍ਹ ਰਾਤ ਵੀ ਆਉਂਦੇ ਆ ਤੇ ਅੱਜ ਸਵੇਰੇ ਵੀ ਆਪਣਾ ਫੋਨ ਵਾਪਸ ਲੈਣ ਆਉਂਦੇ ਆ, ਜਿਸ ਤੋਂ ਬਾਅਦ ਕਿਹਾ ਸੁਣੀ ਹੁੰਦੀ ਆ ਤੇ ਇਹ ਘਟਨਾ ਵਾਪਰ ਜਾਂਦੀ ਹੈ। ਤਸਵੀਰਾਂ ਤੁਹਾਨੂੰ ਸਿਵਲ ਹਸਪੀਟਲ ਦੀਆਂ ਵੀ ਦਿਖਾਵਾਂਗੇ ਜਿੱਥੇ ਇਸ ਸਮੇਂ ਪਰਮਜੀਤ ਕੌਰ ਜੇਰੇ ਇਲਾਜ ਹੈ। ਆ ਛੋਟੇ ਹਾਥੀ ਦੇ ਅੰਦਰ ਜਿਹੜੀ ਡੈੱਡ ਬੋਡੀ ਆ ਉਸ ਨੂੰ ਇੱਥੋਂ ਸਿਵਲ ਹਸਪੀਟਲ ਵਿਖੇ ਲਿਜਾਇਆ ਜਾਵੇਗਾ। ਫੋਰੈਂਸਿਕ ਟੀਮ ਵੀ ਪਹੁੰਚੀ ਹੋਈ ਹੈ, ਐਸਐਚਓ ਸਾਹਿਬ ਵੀ ਮੌਜੂਦ ਨੇ, ਸਿਟੀ ਥਾਣੇ ਦੇ ਸਾਰੇ ਮੁਲਾਜ਼ਮ ਜਿਹੜੇ ਆ, ਸਿਟੀ ਥਾਣੇ ਦੇ ਜਿਹੜੇ ਮੁਲਾਜ਼ਮ ਆ ਉਹ ਐਸਐਚਓ ਸਾਹਿਬ ਨਾਲ ਇੱਥੇ ਪਹੁੰਚੇ ਆ ਤੇ ਮਨਜੀਤ ਦੇ ਪਰਿਵਾਰ ਨਾਲ ਵੀ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ ਐਸਐਚਓ ਸਾਹਿਬ ਵੱਲੋਂ। ਔਰ ਫੋਰੈਂਸਿਕ ਟੀਮ ਵੀ ਪਹੁੰਚੀ ਹੋਈ ਹੈ। ਡੈੱਡ ਬੋਡੀ ਜਿਹੜੀ ਹੈ ਇਸ ਇਸ ਵੇਲੇ ਵੀ ਅਸੀਂ ਸੈਂਸਿਟਿਵ ਇਸ਼ੂ ਕਰਕੇ ਤੁਹਾਨੂੰ ਡੈੱਡ ਬੋਡੀ ਨਹੀਂ ਦਿਖਾ ਪਾ ਰਹੇ, ਤਾਂ ਦਿਖਾ ਦਿਓ ਵੀ ਜੀ ਉਹ ਜਿਹੜਾ ਗੇਟ ਹੈ ਉਸ ਦੇ ਪਿਛਲੇ ਪਾਸੇ ਜਿਹੜੀ ਡੈੱਡ ਬੋਡੀ ਖੂਨ ਨਾਲ ਲੱਥਪੱਥ ਪਈ ਹੈ, ਜਿਸ ਨੂੰ ਹੁਣ ਛੋਟੇ ਹਾਥੀ ਵਿੱਚ ਉਹ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ।
ਜੀ ਵਧੀਆ ਕਟੋਰੋਂ ਕਿ ਪਿੰਡ ਅਮਰਗੜ੍ਹ ਦੇ ਵਿੱਚ ਲੜਾਈ ਝਗੜਾ ਹੋਇਆ, ਜਿਹਦੇ ਵਿੱਚ ਪਰਮਜੀਤ ਸਿੰਘ ਹੈਗਾ, ਉਹਦੀ ਡੈਥ ਹੋ ਗਈ ਆ ਤੇ ਉਹਦੀ ਵਾਈਫ ਹੈ ਪਰਮਜੀਤ ਕੌਰ, ਇੰਜਰਡ ਹੋ ਗਈ ਆ। ਮੌਕੇ ਤੇ ਆਏ ਆ, ਦੇਖਿਆ ਸਾਰਾ ਕੁਝ। ਇਹ ਜਿਹੜਾ ਹੈਗਾ ਮਨਜੀਤ ਸਿੰਘ ਹੈਗਾ, ਇਹ ਜਿਹਦਾ ਘਰ ਹੈ, ਉਹਦੇ ਨਾਲ ਇਹਨਾਂ ਦਾ ਮੋਬਾਈਲ ਦਾ ਲੈਣ ਦੇਣ ਸੀਗਾ। ਇਹ ਆਪਣਾ ਮੋਬਾਈਲ ਲੈਣ ਆਏ ਸੀਗੇ ਇਹਦੇ ਕੋਲੋਂ, ਤਾਂ ਉਹ ਬਹਿਸ ਬਹਿਸ ਦੇ ਵਿੱਚ ਉਹ ਮਨਜੀਤ ਸਿੰਘ ਨੇ ਕਿਰਪਾਨ ਕੱਢ ਲੈਂਦੀ ਤੇ ਕਿਰਪਾਨਾਂ ਮਾਰੀਆਂ। ਜਿਹੜਾ ਮ੍ਰਿਤਕ ਹੈਗਾ ਪਰਮਜੀਤ ਸਿੰਘ, ਉਹਦੇ ਸਿਰ ਦੇ ਵਿੱਚ ਵਾਰ ਕੀਤੇ ਆ ਤੇ ਜਿਹੜੀ ਪਰਮਜੀਤ ਉਹ ਇੰਜਰਡ ਹੈ, ਉਹਦੀਆਂ ਬਾਹਾਂ ਤੇ ਵਾਰ ਕਿਰਪਾਨ ਦੇ ਲੱਗੇ ਆ। ਤੇ ਦੇਖ ਰਹੇ ਸੀ ਸਾਰਾ ਮੌਕਾ।
ਇਹ ਮੋਬਾਈਲ ਕਿੰਨੇ ਦਾ ਸੀਗਾ ਜੀ?
ਮੋਬਾਈਲ ਤਾਂ ਇਹਨਾਂ ਦਾ ਜਿਹੜਾ ਮ੍ਰਿਤਕ ਹੈਗਾ ਪਰਮਜੀਤ ਸਿੰਘ, ਇਹਦਾ ਮੋਬਾਈਲ ਸੀਗਾ ਤੇ ਉਹ ਆਪਣਾ ਮੋਬਾਈਲ ਲੈਣ ਤੋਂ ਆਏ ਸੀਗੇ।
ਸਰ, ਮੋਬਾਈਲ ਮਨਜੀਤ ਤੱਕ ਕਿਵੇਂ ਪਹੁੰਚਦਾ ਜੀ?
ਉਹ ਇਹੋ ਦੱਸਦੇ ਹੈਗੇ ਕਿ ਕੱਲ ਜਾਂ ਪਰਸੋਂ ਇਹਦਾ ਜਿਹੜਾ ਮਨਜੀਤ ਸਿੰਘ ਹੈਗਾ, ਇੱਕ ਮ੍ਰਿਤਕ ਇਹਦਾ ਮੁੰਡਾ ਰਲ ਕੇ ਮੋਬਾਈਲ ਕਿਤੇ ਨਹੀਂ ਆਪਸ ਵਿੱਚ ਹੀ ਵੇਚਦਾ ਸੀਗਾ ਤੇ ਉਹ ਮੋਬਾਈਲ ਲੈਣ ਆਏ ਸੀ ਆਪਣਾ, ਇਸੇ ਦੌਰਾਨ ਦੀ ਬਹਿਸ ਹੋ ਗਈ।
ਜੀ, ਸਰ, ਮ੍ਰਿਤਕ ਦਾ ਮੁੰਡਾ ਭੁਪਿੰਦਰ ਕਿੱਥੇ ਹੈ ਜੀ ਹੁਣ?
ਉਹ ਭੁਪਿੰਦਰ ਵੀ ਇੱਥੇ ਹੀ ਆ, ਸਾਡੇ ਕੋਲ ਹੀ ਆ।
ਠੀਕ ਹੈ ਜੀ।
ਇਹ ਮੋਬਾਈਲ ਕਿੰਨੇ ਦਾ ਸੀਗਾ ਜੀ?
ਇਹ ਤੁਹਾਨੂੰ ਉਹੀ ਦੱਸਣਗੇ ਕਿੰਨੇ ਦਾ ਸੀਗਾ ਮੋਬਾਈਲ।
ਦੱਸਿਆ ਨਹੀਂ ਉਹਨਾਂ ਨੂੰ, ਪਤਾ ਲੱਗਿਆ ਨਹੀਂ? ਦੋ ਹਜ਼ਾਰ ਪੱਚੀ ਸੌ ਜਾਂ ਪਤਾ ਲੱਗ ਰਿਹਾ ਆਪਾਂ ਨੂੰ।
ਮੋਬਾਈਲ ਤਾਂ ਹੁਣ ਮੈਂ ਕਿਹਾ ਦਸ ਕੁ ਹਜ਼ਾਰ ਦਾ ਮੋਬਾਈਲ ਦੱਸ ਦੇ।
ਦਸ ਹਜ਼ਾਰ ਮੋਬਾਈਲ
ਹਾਂਜੀ, ਵੇਚ ਦਿੱਤਾ ਸੀ ਕਿਤੇ।
ਮਤਲਬ ਵੇਚ ਦਿੱਤਾ ਸੀ। ਠੀਕ ਹੈ, ਠੀਕ, thank you.
ਕਿਰਪਾਨ ਹੀ ਮਾਰਿਆ ਸੀ।
ਕਿਰਪਾਨ ਕਿਰਪਾਨ ਦੇ ਬਾਅਦ।
ਮਾਮਲਾ ਕਿੱਧਰ ਕੀਤਾ ਬੀਐਨਐਸ?
ਹਾਂ ਬਿਲਕੁਲ, ਬੀਐਨਐਸ ਦੇ ਤਹਿਤ ਜੋ ਵੀ ਧਾਰਾਵਾਂ ਬਣਦੀਆਂ ਸੀ ਬਿਆਨ ਲਿਖੇ ਆ, ਬਿਆਨ ਲਿਖ ਕੇ ਐਫ ਆਈ ਆਰ ਕਰਨ ਲੱਗੇ ਆ।
ਸਰ, ਜਿਸ ਹਥਿਆਰ ਨਾਲ
ਬਾਕੀ
ਸਿਰਫ ਮਨਜੀਤ ਹੀ
ਕਤਲ ਕੀਤਾ ਉਹ ਮਿਲ ਗਿਆ ਜੀ?
ਨਹੀਂ, ਉਹ ਹਥਿਆਰ ਲੈ ਕੇ ਹੀ ਭੱਜ ਗਿਆ, ਭਾਲ ਕਰ ਜਾਰੀ ਹੈ, ਅਸੀਂ ਫੜ ਲੈਣਾ ਜਲਦੀ।
ਜੀ
ਸਿਰਫ ਮਨਜੀਤ ਹੀ, ਮਨਜੀਤ ਦਾ ਮੁੰਡਾ ਵੀ ਸੀਗਾ ਨਾਲ?
ਮਨਜੀਤ ਤਾਂ ਅਨ- ਹੈਗਾ ਅਨਮੈਰਿਡ ਛੜਾ ਉਹ ਤਾਂ ਬਤਾਲੀ ਸਾਲ ਦਾ, ਉਹਦੀ ਮੈਰਿਜ ਨਹੀਂ ਹੋਈ।
ਠੀਕ।
ਹਾਂਜੀ।
ਸਰ, ਜਿਹੜਾ ਭੁਪਿੰਦਰ ਉਹਨੇ ਆਪਣੇ ਫਾਦਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਕਿ ਨਹੀਂ?
ਨਹੀਂ, ਭੁਪਿੰਦਰ ਮੌਕੇ ਤੇ ਹੈ ਨਹੀਂ ਸੀ।
ਮੌਕੇ ਤੇ।
ਹਾਂ, ਉਹ ਆਪਣੇ ਘਰ ਹੀ ਸੀਗਾ।
ਤਾਂ ਤੁਸੀਂ ਸੁਣਿਆ ਐਸਐਚਓ ਸਾਹਿਬ ਦਾ ਇਸ ਪੂਰੇ ਘਟਨਾਕ੍ਰਮ ਦੇ ਉੱਤੇ ਕੀ ਕਹਿਣਾ। ਉਹਨਾਂ ਨੇ ਦੱਸਿਆ ਕਿ ਫੋਨ ਜਿਹੜਾ ਆ ਮ੍ਰਿਤਕ ਦੇ ਪੁੱਤਰ ਨੇ ਮਨਜੀਤ ਨੂੰ ਦਿੱਤਾ, ਉਸ ਤੋਂ ਬਾਅਦ ਜਿਹੜਾ ਫੋਨ ਵੇਚ ਦਿੱਤਾ ਗਿਆ ਸੀਗਾ, ਫੋਨ ਵਾਪਸ ਲੈਣ ਦੀ ਗੱਲ ਚੱਲ ਰਹੀ ਸੀਗੀ ਔਰ ਹੁਣ ਜਿਹੜੀ ਡੈੱਡ ਬੋਡੀ ਆ ਪਰਮਜੀਤ ਉਹਨਾਂ ਦੀ ਉਹ ਮੋਰਚਰੀ ਵਿੱਚ ਰਖਾਈ ਜਾਵੇਗੀ, ਸਿਵਲ ਹਸਪੀਟਲ ਵਿਖੇ ਰਖਾਈ ਜਾਵੇਗੀ, ਉਸ ਤੋਂ ਬਾਅਦ ਪੋਸਟਮਾਰਟਮ ਹੋਵੇਗਾ। ਆਲਰੇਡੀ ਇਹਨਾਂ ਦੀ ਜਿਹੜੀ ਮਿਸਿਸ ਆ ਉਹ ਬਹੁਤ ਇੰਜਰਡ ਨੇ, ਜ਼ਖਮੀ ਹਾਲਤ ਵਿੱਚ ਹੈ ਔਰ ਸਿਵਲ ਹਸਪੀਟਲ ਵਿਖੇ ਐਡਮਿਟ ਹੈ, ਜੇਰੇ ਇਲਾਜ ਆ। ਦੱਸਿਆ ਜਾ ਰਿਹਾ ਕਿ ਉਹਨਾਂ ਦੀਆਂ ਜਿਹੜੀਆਂ ਬਾਹਾਂ ਤੇ ਸੱਟ ਲੱਗੀ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾਣੀਆਂ। ਪਰਮਜੀਤ ਹੋਣਾ ਨਾਲ ਜਿਹੜੀ ਘਟਨਾ ਵਾਪਰੀ ਹੈ ਉੱਥੇ ਸਿਵਲ ਹਸਪੀਟਲ ਦੀਆਂ ਤਸਵੀਰਾਂ ਵੀ ਦਿਖਾਣੀਆਂ। ਜੀ ਮਾਤਾ, ਕੁਝ ਕਹਿਣਾ ਚਾਹੁੰਦੇ ਤੁਸੀਂ?
ਮੈਂ ਮੈਂ ਕੁਛ ਨਹੀਂ ਕਹਿਣਾ ਸਕਦੀ। ਮੇਰਾ ਭਰਾ ਸੀਗਾ ਭਰਜਾਈ ਹਸਪਤਾਲ, ਉਹ ਵੀ ਕਹਿੰਦੇ ਨਹੀਂ ਠੀਕ ਹੈਗੀ ਹਜੇ, ਉਹ ਵੀ ਜ਼ਿਆਦਾ ਸੱਟ ਲੱਗੀ ਆ।
ਹਾਂਜੀ, ਕਾਫੀ ਸੱਟ ਲੱਗੀ ਹੈ।
ਮੇਰੇ ਤਾਂ ਭਰਾ ਤੇ ਘਰ ਉੱਜੜ ਗਿਆ, ਸਾਡਾ ਘਰ ਉੱਜੜ ਗਿਆ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਇਹਨਾਂ ਨੂੰ ਵੀ ਨਾਲ ਇੱਦਾਂ ਹੀ ਹੋਣੀ ਚਾਹੀਦੀ ਆ, ਜਿੱਦਾਂ ਸਾਡਾ ਘਰ ਉਜਾੜ ਦਿੱਤਾ ਇਹਨਾਂ ਨੇ ਇੱਕ ਫੋਨ ਲੈਣ ਦੀ ਖਾਤਰ, ਵੱਢ ਟੁੱਕ ਕੀਤੀ ਆ।
ਹੂੰ ਅੱਛਾ, ਮਨਜੀਤ ਤੇ ਪਹਿਲਾਂ ਵੀ ਕੋਈ ਪਰਚਾ ਹੈਗਾ ਜੀ?
ਪਹਿਲਾਂ ਵੀ ਜੇਲ੍ਹ 'ਚ ਹੋਇਆ?
ਪਤਾ ਨਹੀਂ ਇਹ ਸਾਨੂੰ ਪਤਾ ਨਹੀਂ ਹੈਗਾ।
ਮਤਲਬ ਆਪ ਸੋਚ ਕਿਹੋ ਜਿਹੀ ਕਿ ਦੇਖੋ ਇੱਕ ਫੋਨ ਪਿੱਛੇ
ਨਹੀਂ ਨੋ, ਉਹ ਨਸ਼ਾ ਨੁਸ਼ਾ ਵੇਚਦਾ ਇਹ, ਨਸ਼ਾ ਕਰਦਾ ਵੀ, ਵੇਚਦਾ ਵੀ ਆ, ਵੇਚਦਾ ਵੀ ਆ, ਨਸ਼ਾ ਵੇਚਦਾ ਆ।
ਅੱਛਾ, ਵੇਚਦਾ ਵੀ ਹੈ। ਤੇ ਪਿੰਡ ਵਾਲਿਆਂ ਨੇ ਪਹਿਲਾਂ ਕਦੀ ਗੱਲ ਇਹ ਥਾਣੇ ਤੱਕ ਪਹੁੰਚਾਈ ਨਹੀਂ ਕਿ ਪਰ ਐਡੀ ਵੱਡੀ ਘਟਨਾ ਹੋ ਗਈ, ਬਾਅਦ ਚ ਕਿਸੇ ਹੋਰ ਨਾਲ ਨਾ ਵਾਪਰੇ?
ਉਹ ਹੁਣ ਪਿੰਡ ਵਾਲਿਆਂ ਨੂੰ ਪਤਾ ਹੋਊਗਾ ਜੀ। ਹਾਂਜੀ, ਬਿਲਕੁਲ ਬਿਲਕੁਲ, ਹੋਰ ਨਾਲ ਵੀ ਹੋ ਸਕਦੀ ਆ।
ਹਾਂਜੀ ਹਾਂਜੀ, ਉਹਨੂੰ ਲੈਣਾ ਚਾਹੀਦਾ ਆ, ਜਿੱਦਾਂ ਉਹਨੇ ਇਹ ਹਾਲ ਕੀਤਾ ਉਹਦਾ ਵੀ ਇਹ ਹਾਲ ਹੋਣਾ ਚਾਹੀਦਾ ਆ।
ਤੇ ਤੇ ਹੁਣ ਮਨਜੀਤ ਕਿੱਥੇ ਜਿਹਨੇ ਕਤਲ ਕੀਤਾ ਜੀ?
ਉਹਨੂੰ ਕਹਿੰਦੇ ਦੌੜ ਗਿਆ ਆ, ਉਹ ਤਾਂ ਉਸੇ ਵੇਲੇ ਮਾਰ ਕੇ ਦੌੜ ਗਿਆ।
ਹੂੰ ਤੇ ਤੁਸੀਂ ਮੰਗ ਕੀ ਕੀਤੀ ਹੁਣ ਜੀ?
ਅਸੀਂ ਤਾਂ ਇਹੀ ਮੰਗ ਕਰਦੇ ਵੀ ਜਿੱਦਾਂ ਸਾਡੇ ਭਰਾ ਨੂੰ ਵੱਢ ਟੁੱਕ ਕੀਤੀ, ਉਹਦੀ ਵੀ ਇਹੋ ਚਾਹੀ ਹੋਣਾ ਚਾਹੀਦਾ ਆ, ਸਜ਼ਾ ਮਿਲਣੀ ਚਾਹੀਦੀ ਆ।
ਸਜ਼ਾ ਮਿਲਣੀ ਚਾਹੀਦੀ।
ਸਾਡੀ ਭਰਜਾਈ ਹਸਪਤਾਲ 'ਚ ਆ, ਉਹਦਾ ਵੀ ਕੋਈ ਕਹਿੰਦੇ ਪਤਾ ਨਹੀਂ ਹੈਗਾ, ਹਜੇ ਅਸੀਂ ਉੱਥੇ ਗਏ ਨਹੀਂ ਹੈਗੇ।
ਅਸੀਂ ਉੱਥੋਂ ਆਏ, ਕਾਫੀ ਸੱਟ ਵੱਜੀ ਹੈ ਜੀ। ਜੀ ਜੀ ਬਹੁਤ ਸ਼ੁਕਰੀਆ।
ਹਾਂਜੀ।
ਤੇ ਤੁਹਾਨੂੰ ਤਸਵੀਰਾਂ ਸਿ- ਸਿਟੀ ਹਸਪੀਟਲ ਤੋਂ ਵੀ ਦਿਖਾ ਦਾਂਗੇ। ਪਰਮਜੀਤ ਕੌਰ ਉਹਨਾਂ ਦੇ ਕਾਫੀ ਸੱਟ ਵੱਜੀ ਹੈ, ਪਰ ਵੱਡਾ ਸਵਾਲ ਇਹੀ ਹੈ ਕਿ ਇੱਕ ਪੁੱਤ ਪਹਿਲਾਂ ਆਪਣੇ ਦੋਸਤ ਨਾਲ ਮਿਲ ਕੇ ਆਪਣੇ ਪਿਓ ਦਾ ਫੋਨ ਵੇਚ ਦਿੰਦਾ, ਉਸ ਤੋਂ ਬਾਅਦ ਪਿਓ ਆਪਣਾ ਫੋਨ ਵਾਪਸ ਲੈਣ ਆਉਂਦਾ ਤੇ ਉਸ ਤੋਂ ਬਾਅਦ ਮਨਜੀਤ ਜਿਹੜਾ ਆ, ਦੱਸਿਆ ਜਾ ਰਿਹਾ, ਇਹਨਾਂ ਨੇ ਪਿੰਡ ਵਾਲਿਆਂ ਨੇ ਦੱਸਿਆ ਕਿ ਉੱਤੇ ਪਹਿਲਾਂ ਵੀ ਜਿਹੜਾ ਪਰਚਾ ਹੈਗਾ ਆ, ਪਿੰਡ ਵਾਲੇ ਹੀ ਕਹਿੰਦੇ ਆ ਕਿ ਨਸ਼ਾ ਵੀ ਕਰਦਾ, ਨਸ਼ੇ ਕਰਨ ਦਾ ਆਦੀ ਆ। ਉਸ ਤੋਂ ਬਾਅਦ ਉਹ ਤਲਖੀ 'ਚ ਆ ਜਾਂਦਾ ਹੈ। ਪਰਮਜੀਤ ਹੁਣ ਨਾਲ ਪਹਿਲਾਂ ਇੱਥੇ ਬਾਹਰਲੇ ਪਾਸੇ ਲੜਾਈ ਹੁੰਦੀ ਹੈ ਘਰ ਦੇ ਵਿਹੜੇ 'ਚ, ਉਸ ਤੋਂ ਬਾਅਦ ਬੈਕ ਸਾਈਡ ਤੇ ਜਾ ਕੇ ਜਿਹੜੀਆਂ ਕਿਰਪਾਨਾਂ ਸਿਰ ਤੇ ਮਾਰੀਆਂ ਜਾਂਦੀਆਂ, ਪਰਮਜੀਤ ਸਿੰਘ ਦਾ ਕਤਲ ਕਰ ਦਿੱਤਾ ਜਾਂਦਾ ਤੇ ਮੌਕੇ ਤੋਂ ਮਨਜੀਤ ਜਿਸ ਹਥਿਆਰ ਨਾਲ ਕਤਲ ਕੀਤਾ ਉਹ ਹਥਿਆਰ ਲੈ ਕੇ ਫਰਾਰ ਹੋ ਜਾਂਦਾ ਹੈ। ਪਰ ਇਹ ਵੀ ਦੱਸਿਆ ਜਾ ਰਿਹਾ ਮੌਕੇ ਤੇ ਭੁਪਿੰਦਰ ਹਾਜ਼ਰ ਨਹੀਂ ਸੀਗਾ, ਤਾਂ ਇੱਕ ਦੋਸਤ ਵੱਲੋਂ ਹੀ ਆਪਣੇ ਦੋਸਤ ਦੇ ਪਿਤਾ ਦਾ ਕਤਲ ਕਰ ਦਿੱਤਾ ਗਿਆ ਸਿਰਫ ਫੋਨ ਦੇ ਬਦਲੇ। ਤਾਂ ਹਾਲਾਤ ਦੇਖੋ ਕਿੱਧਰ ਚਲੇ ਗਏ। ਨਸ਼ੇ ਵਾਲੇ ਬਿਲਕੁਲ ਨਹੀਂ ਸੋਚਦੇ ਔਰ ਸਰਕਾਰਾਂ ਨੂੰ ਇਸ ਪਾਸੇ ਗੰਭੀਰ ਹੋਣਾ ਪੈਣਾ। ਨਸ਼ਾ ਕਰਨ ਵਾਲੇ ਬਿਲਕੁਲ ਨਹੀਂ ਸੋਚਦੇ ਕਿ ਕਤਲ ਕਰ ਦਿੱਤਾ ਤਾਂ ਬੰਦੇ ਨੇ ਵਾਪਸ ਨਹੀਂ ਆਉਣਾ। ਇਹ ਕੋਈ ਫੋਨ ਨਹੀਂ ਆ ਕਿ ਵੇਚ ਦਿੱਤਾ ਫਿਰ ਵਾਪਸ ਲੈ ਲਿਆ ਜਾਂ ਫਿਰ ਚੋਰੀ ਕਰ ਲਿਆ, ਕਿਸ ਦੀ ਜਾਨ ਗਈ ਆ। ਔਰ ਜਿਸ ਨੌਜਵਾਨ ਦੇ ਪਿਤਾ ਦੀ ਜਾਨ ਚਲੇ ਗਈ ਆ, ਉਹ ਭੁਪਿੰਦਰ ਨੂੰ ਪਤਾ ਨਹੀਂ ਕਦੋਂ ਸਮਝ ਲੱਗੇਗੀ ਕਿ ਉਹ ਨਸ਼ਾ ਕਰਦਾ ਕਿ ਕਿਹੜੇ ਸਦਮੇ 'ਚ ਆ, ਕਿੱਥੇ ਗੁੰਮ ਹੋਇਆ ਪਿਆ, ਕਿ ਇੱਕ ਫੋਨ ਕਰਕੇ ਉਸਦੇ ਪਿਤਾ ਦੀ ਜਾਨ ਚਲੇ ਗਈ ਆ, ਪਿਤਾ ਨੇ ਵਾਪਸ ਨਹੀਂ ਆਉਣਾ, ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ। ਇੱਕ ਵਾਰੀ ਤੁਹਾਨੂੰ ਹੁਣ ਸਿਵਲ ਹਸਪੀਟਲ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਜੀ ਭਾਜੀ, ਮੈਂ ਅੰਦਰ ਤਸਵੀਰਾਂ ਦੇਖਿਆ, ਤੁਸੀਂ ਬੜੇ ਭਾਵੁਕ ਹੋ ਗਏ ਸੀ। ਤੁਹਾਡੇ ਕੀ ਲੱਗਦੇ ਆ ਜੀ ਭੈਣ ਜੀ?
ਮੇਰੇ ਮਾਮਾ ਜੀ ਆ ਜੀ, ਸਖਾ ਮਾਮਾ ਮੇਰਾ।
ਤੇ ਮਾਮੀ ਜੀ ਤੁਹਾਡੇ?
ਇਹ ਮਾਮੀ ਜੀ ਆ ਮੇਰੇ।
ਤੇ ਹੁਣ ਇਹਨਾਂ ਦੇ ਗੁੱਟ ਦੇ ਕੀ ਹਾਲਾਤ ਹੈ ਜੀ?
ਇਹ ਹੁਣ ਠੀਕ ਆ ਥੋੜ੍ਹਾ, ਉੱਦਾਂ ਜਿਹਾ ਰੈਫਰ ਕਰਨਾ ਕਹਿੰਦੇ, ਜਾਣੀ ਕਿ ਜਾਣੀ ਕਿ ਗੰਭੀਰ ਹੀ ਆ ਮਸਲਾ ਹੋਇਆ ਜ਼ਿਆਦਾ।
ਉਹਦੇ ਨਾਲ ਜੁੜ ਜੂਗਾ?
ਦੇਖੋ ਹੁਣ ਪਤਾ ਲੱਗੂਗਾ, ਜਾ ਕੇ ਦੇਖਦੇ ਹਾਂ ਕੀ ਹੁੰਦਾ।
ਹਾਲੇ ਅਟੈਚ ਤਾਂ ਕੀਤਾ ਨਾ।
ਹਜੇ ਫਿਲਹਾਲ ਦੀ ਘੜੀ ਉਹਨਾਂ ਨੇ ਜਾਣੀ ਕਿ ਰੋਕ ਲਿਆ ਆ, ਬਾਕੀ ਗਾਂਹ ਦੇਖਦੇ ਹਾਂ ਕਿੱਦਾਂ ਹੁੰਦਾ।
ਹੂੰ ਤੇ ਤੁਹਾਡੇ ਮਾਮਾ ਜੀ ਦੀ ਡੈਥ ਹੋ ਗਈ ਹੈ?
ਉਹ ਪੂਰੇ ਹੋ ਗਿਆ ਅਤੇ ਹੁਣ ਬੰਦਾ ਪਤਾ ਨਹੀਂ ਲੱਗਾ, ਅਸੀਂ ਤਾਂ ਪਿੰਡੋਂ ਆਏ ਹਾਂ, ਜਿੱਦਾਂ ਫੋਨ ਆਇਆ ਸਾਨੂੰ, ਆ ਕੇ ਦੇਖਿਆ ਤਾਂ ਵੀ ਆ ਸਾਰਾ ਕੁਝ
ਇਹ ਮਤਲਬ ਘਟਨਾ ਹੋਈ ਕਿਵੇਂ ਜੀ?
ਮੇਨ ਤਾਂ ਮਸਲਾ ਇਹ ਹੈ ਜੀ, ਮੋਬਾਈਲ ਦਾ ਹੀ ਹੈ ਰੌਲਾ।
ਹੋ ਗਿਆ।
ਮੋਬਾਈਲ ਦੀ ਗੱਲ ਦੱਸਦੇ ਜੀ ਕੋਈ, ਜਿੰਨੀ ਅਸੀਂ
ਨਸ਼ਿਆਂ ਨਾਲ ਉਹ ਨਸ਼ੇ ਨੁਸ਼ੇ ਦੇ ਚੱਕਰ 'ਚ ਕਿਤੇ ਇਹਨਾਂ ਨੇ ਵੇਚ ਵੂਚ ਦਿੱਤਾ ਅਤੇ ਉਹ ਘਰੋਂ ਪੈਸੇ ਪੂਸੇ ਮੰਗਣ ਗਏ, ਉਹਨੇ ਮੂਹਰੇ ਜਿੱਦਾਂ ਕਿਰਪਾਨਾਂ ਕਿਰਪੂਨਾਂ ਲੰਘਾਤੀਆਂ ਅਤੇ ਉਹ ਬੰਦਾ ਆਪ ਭਗੌੜਾ ਹੋ ਗਿਆ।
ਮਤਲਬ ਗੱਲ ਕਰਨ ਗਈ ਤੇ ਕਿਰਪਾਨਾਂ ਮਾਰਤੀਆਂ ਤੇ ਤੁਹਾਡੇ ਮਾਮਾ ਜੀ ਡੈਥ ਹੋ ਗਈ।
ਹਾਂ, ਇੱਦਾਂ ਉਹ ਥਾਂ ਹੀ ਉੱਥੇ ਪੂਰੇ ਹੋ ਗਏ। ਇਹ ਇਨਸਾਫ ਚਾਹੀਦਾ ਜੀ, ਬੰਦਾ ਭਗੌੜਾ ਹੋ ਗਿਆ ਕਤਲ ਕੇਸ ਦਾ,
ਨਹੀਂ ਤੇ ਜਿਹੜਾ ਦੋਸ਼ੀ ਆ ਉਹ ਕਿੱਥੇ ਆ ਜੀ?
ਉਹ ਨੱਠ ਗਿਆ ਜੀ, ਉਹ ਲੁ- ਲੁਕ ਗਿਆ ਕਮਾਦੀਆਂ ਦੇ ਵਿੱਚ।
ਉਹ ਦੋਸ਼ੀ ਘਰੋਂ ਭਗੌੜਾ ਕਰਾ ਰਿਹਾ ਜੀ, ਭਗੌੜਾ ਕਰਾਰੇ ਕਰਨਾ ਪੈਣਾ।
ਉੱਤੇ ਪਹਿਲਾਂ ਵੀ ਕੋਈ ਪਰਚਾ ਹੈਗਾ?
ਹਾਂਜੀ, ਸਾਡੇ ਆਉਣ ਤੋਂ ਪਹਿਲਾਂ ਵੀ ਹੋਣੇ, ਪਤਾ ਨਹੀਂ ਆ ਪਿੰਡ ਦਿਆਂ ਨੂੰ ਪਤਾ ਹੋਣਾ, ਪਿੰਡ ਦਿਆਂ ਨੂੰ ਸਾਰਿਆਂ ਨੂੰ ਪਤਾ ਹੋਣਾ ਜੀ।
ਹਾਂਜੀ ਹਾਂਜੀ, ਪਹਿਲਾਂ ਵੀ ਹੈਗਾ ਪਰਚਾ ਉੱਤੇ। ਪਹਿਲਾਂ ਹੈਗਾ ਜੀ, ਹੈਗਾ ਉੱਤੇ ਪਰਚਾ ਪਹਿਲਾਂ ਹੈਗਾ ਆ।
ਅੱਛਾ ਜੀ, ਤੇ ਉਹ ਹੁਣ ਹੁਣ ਭਗੌੜਾ ਹੋਇਆ ਉਹ।
ਹਾਂਜੀ, ਹੁਣ ਭਗੌੜਾ ਹੋ ਗਿਆ, ਹੁਣ police ਵਾਲਿਆਂ 'ਤੇ ਕਾਰਵਾਈ ਕਰੂਗੇ, ਹੁਣ ਦੇਖੋ ਕੀ ਹੁੰਦਾ, ਤੁਹਾਨੂੰ ਪਤਾ
ਹਾਂਜੀ ਹਾਂਜੀ।
ਤੁਸੀਂ ਤੁਹਾਡੀ ਮੰਗ ਕੀ ਹੈ ਜੀ?
ਹੀ ਆ। ਸਾਡੀ ਮੰਗ ਤਾਂ ਇਹੀ ਆ ਵੀ ਹੁਣ ਸਾਡਾ ਤਾਂ ਜੀ ਜਿਹੜਾ ਜਾਂਦਾ ਗਿਆ ਗਿਆ, ਸਾਡਾ ਤਾਂ ਘਰ ਖਾਲੀ ਹੋ ਗਿਆ ਹੁਣ।
ਇਹਨਾਂ ਦਾ ਘਰ ਬਰਬਾਦ ਹੋ ਗਿਆ ਜੀ ਇਹਦਾ ਹਾਂ। ਹਾਂ।
ਤੇ ਦੋਸ਼ੀ ਨੂੰ ਫੜਿਆ ਜਾਵੇ।
ਦੋਸ਼ੀ ਫੜਿਆ ਜਾਵੇ ਜੀ, ਬਸ ਉਹਨੂੰ ਸਜ਼ਾ ਦਿੱਤੀ ਜਾਵੇ। ਸਾਡਾ ਜੀ ਤਾਂ ਹੁਣ ਜਾਂਦਾ ਲੱਗਾ, ਸਜ਼ਾ ਕੀ ਹੈ, ਕਤਲ ਕੇਸ ਬਣਦਾ ਜੀ, ਸਿੱਧਾ ਪਤਾ ਲੱਗਦਾ, ਆਂਢ ਗੁਆਂਢ 'ਚ ਪਤਾ ਲੱਗਦਾ, ਇਹ ਰੌਲਾ ਬੰਦਾ ਪਾਉਂਦਾ, ਕੋਈ ਬਚਾਉਂਦਾ।
ਮਤਲਬ ਮਤਲਬ ਕੀ ਲੱਗਦਾ, ਨਸ਼ੇ ਦੀ ਲੋਰ ਚ ਮਾਰ ਦਿੱਤਾ ਕਿ ਉਹਦਾ ਸੁਭਾਅ ਹੀ ਇੱਦਾਂ ਦਾ ਬੰਦੇ ਦਾ?
ਕੋਈ ਨਹੀਂ ਕਹਿ ਸਕਦੇ ਜੀ ਹੁਣ ਤਾਂ ਹੁਣ
ਨਸ਼ੇ ਦੀ ਲੋੜ 'ਚ ਵੀ, ਸੁਭਾਅ ਵੀ ਇੱਦਾਂ ਦਾ ਹੀ ਹੈ, ਨਸ਼ੇ ਦੀ ਲੋੜ 'ਚ ਵੀ ਮਾਰਿਆ। ਪਹਿਲਾਂ ਵੀ ਉਹਦਾ, ਪਹਿਲਾਂ ਤੋਂ ਲੈ ਕੇ ਬਚਪਨ ਤੋਂ ਉਹਦਾ ਕੰਮ ਇੱਧਰ ਲਬਨਾਨ 'ਚ ਗਿਆ, ਉੱਥੇ ਵੀ ਇਹਦਾ ਇਹ ਦੁਆ ਲਬਨਾਨ, ਉੱਥੇ ਵੀ ਇਹਨੇ ਇੱਦਾਂ ਦੇ ਕੰਮ ਕੀਤੇ ਆ।
ਅੱਛਾ, ਜਿਹੜਾ ਦੋਸ਼ੀ ਉਹ ਪਹਿਲਾਂ ਲਬਨਾਨ ਗਿਆ ਸੀ? ਅੱਛਾ ਜੀ।
ਪਹਿਲਾਂ ਤੋਂ ਯਾਨੀ ਕਿ ਨਸ਼ੇ 'ਚ ਹੀ ਕੰਮ ਦਾ ਹੋਇਆ, ਨਸ਼ੇ 'ਚ ਹੀ ਕੰਮ ਕਰਤਾ ਨਸ਼ੇ ਨੇ ਨਸ਼ੇ ਦੇ।
ਨਾਲੇ ਦੱਸਦੇ, ਕਹਿੰਦੇ ਪਹਿਲਾਂ ਬੇਦਖਲ ਵੀ ਕੀਤਾ ਸੀ ਉਹ,
ਹਾਂਜੀ ਹਾਂਜੀ ਕੀਤਾ ਸੀ, ਘਰਦਿਆਂ ਨੇ ਕੀਤਾ, ਉਹਦੇ ਪੇ ਨੇ ਕੀਤਾ ਸੀ, ਘਰੋਂ ਬੇਦਖਲ ਕੀਤਾ ਸੀ।
ਹੁਣ ਵੀ ਘਰ ਵਾਪਸ ਆ ਗਿਆ।
ਹਾਂ ਜੀ, ਉਹ ਪੇ ਮਰੇ ਦੇ ਬਾਅਦ ਦੇ ਵਿੱਚ ਘਰ ਵਾਪਸ ਆਇਆ ਆਪਣੇ।